ਜੀ ਕੀ ਹਾਲ ਆ ਮੇਰੇ ਪਿਆਰੇ ਸਾਥੀਓ? ਤੇ ਅੱਜ ਨਾ ਆਪਾਂ ਗੱਡੀ ਦਾ ਡੈਸ਼ ਕੈਮ ਇੱਕ ਅਸੀਂ ਮੰਗਵਾਇਆ ਤੇ ਉਹ ਭਰਾ ਦੇ ਆਪਾਂ ਲਾਉਣਾ ਗੱਡੀ ਦੇ ਵਿੱਚ। ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿ ਕਈ ਵਾਰੀ ਆਪਾਂ ਖੁਦ ਸਹੀ ਹੋਈਦਾ, ਅੱਗੋਂ ਹੀ ਕੋਈ ਰੋਂਗ ਸਾਈਡ ਆਉਂਦਾ ਬੰਦਾ, ਆਪਣੀ ਗੱਡੀ ਵਿੱਚ ਮਾਰ ਦਿੰਦਾ ਏ, ਜਿਹਦੇ ਕਰਕੇ ਅੱਜ ਕੱਲ੍ਹ ਅਦਾਲਤ ਵੀ ਪ੍ਰੂਫ ਮੰਗਦੀ ਹੈ। ਠੀਕ ਹੈ, ਇਹ ਆਪਾਂ ਨਾ ਇੱਕ ਗੱਡੀ ਦਾ ਫਰੰਟ ਕੈਮਰਾ ਮੰਗਵਾਇਆ ਸੀ, ਇਹ ਆਪਾਂ ਭਰਾ ਦੇ ਕਰਾਂਗੇ ਇੰਸਟਾਲ। ਇਹਦੇ ਵਿੱਚ ਕੀ, ਇੱਕ ਤਾਂ ਫਰੰਟ ਕੈਮਰਾ ਏ, ਇਹ ਵੀਡੀਓ ਪੂਰੇ ਰਿਕਾਰਡ ਕਰੇਗਾ ਅੱਗੇ। ਤੇ ਅੱਜ ਇਹਨੂੰ ਆਪਾਂ ਲਾ ਕੇ ਦੇਖਦੇ ਹਾਂ ਇਹਦੀ ਕੁਆਲਿਟੀ ਕਿੱਦਾਂ ਦੀ ਆ, ਕੀ ਆ ਹਿਸਾਬ ਕਿਤਾਬ। ਤੇ ਇਹ ਆਪਣਾ ਦੋਸਤ ਹੀ ਹੈ ਮੁੰਡਾ ਦਿੱਲੀ, ਮੇਡ ਇਨ ਇੰਡੀਆ ਹੈ, ਇਹ ਚਾਈਨਾ ਮੇਡ ਨਹੀਂ ਗਾ, ਇਹ ਮੇਡ ਇਨ ਇੰਡੀਆ ਹੈ ਤੇ ਬਹੁਤ ਵਧੀਆ ਉਹ ਲੜਕਾ ਜਿਹਦੇ ਤੋਂ ਆਪਾਂ ਮੰਗਵਾਉਂਦੇ ਹਾਂ। ਪਰ ਇੱਕ ਪਹਿਲਾ ਪੀਸ, ਇੱਕ ਪੀਸ ਮੰਗਵਾਇਆ, ਇਹਨੂੰ ਆਪਾਂ ਲਾ ਕੇ ਦੇਖਦੇ ਹਾਂ, ਫਿਰ ਅੱਗੇ ਤੋਂ ਉਹਦੇ ਤੋਂ ਹੋਰ ਵੀ ਆਪਾਂ ਮੰਗਵਾ ਸਕਾਂਗੇ। ਤੇ ਆਪਾਂ ਭਰਾ ਦੀ ਗੱਡੀ ਵਿੱਚ ਲਾ ਕੇ ਦੇਖਦੇ ਹਾਂ ਅੱਜ। ਇਹਨੂੰ ਇੰਸਟਾਲ ਕਰਨਾ ਬਹੁਤ ਈਜੀ ਆ। ਜਿੱਥੇ ਆਪਣੇ ਬਸ ਗੱਡੀ ਦੇ ਆਪਾਂ ਸਿਗਰਟ ਵਾਲਾ ਲਗਾਈਦਾ, ਉੱਥੇ ਮੋਬਾਈਲ ਚਾਰਜਿੰਗ, ਉੱਥੇ ਮੋਬਾਈਲ ਚਾਰਜਿੰਗ 'ਚ ਇਹਦਾ ਚਾਰਜਿੰਗ ਲਗਾ ਦੇਣਾ ਆਪਾਂ ਤੇ ਇਹਨੂੰ ਆਪਾਂ ਐਦਾਂ ਲਗਾ ਦੇਣਾ ਹੈ। ਠੀਕ ਹੈ, ਜਿੱਦਾਂ ਹੀ ਲਗਾਵਾਂਗੇ ਔਨ ਹੋ ਜਾਂਦਾ। ਆਹ ਦੇਖੋ, ਲੈ ਵੀਡੀਓ ਚੱਲ ਪਈ। ਯਾਰ, ਵਿਊ ਬਹੁਤ ਸੋਹਣਾ ਆ ਰਿਹਾ ਇਹਦਾ ਤਾਂ, ਬਹੁਤ ਸੋਹਣਾ ਵਿਊ ਹੈ ਇਹਦਾ। ਫਿਰ ਇਹਦੇ ਤੇ ਆ ਬਹੁਤ ਈਜ਼ੀ ਆ, ਜਿੱਦਾਂ ਵੀ ਆਪਾਂ ਗੱਡੀ ਦੇ ਇੱਦਾਂ ਇਹਨੂੰ ਫਰੰਟ ਤੇ ਰੱਖ ਕੇ ਐਦਾਂ ਇਹਨੂੰ ਕ੍ਰਿੰਪ ਕਰ ਦੇਣਾ। ਆਹ ਦੇਖੋ, ਆਹ ਵਿਊ ਹੈ ਇਹਦਾ। ਇਹ ਨਾਲ ਦੀ ਨਾਲ ਰਿਕਾਰਡਿੰਗ ਹੋਈ ਜਾਂਦੀ ਆ। ਠੀਕ ਹੈ ਜੀ, ਇਹਦੇ 'ਚ ਆਪਾਂ ਸਾਰਾ ਰਿਕਾਰਡ ਹੋ ਜਾਏਗਾ। ਫਿਰ ਉਹਨੇ ਨਾਲ ਇੱਕ ਦਿੱਤਾ ਆਪਾਂ ਨੂੰ ਇੱਕ ਹੋਰ ਕੈਮਰਾ ਇਹਦੇ ਨਾਲ, ਇੱਕ ਆਹ ਵਾਲਾ ਕੈਮਰਾ ਨਾਲ ਦਿੱਤਾ। ਇਹ ਉਹ ਕਹਿੰਦਾ ਵੀ ਬੈਕ ਡਿੱਗੀ ਤੇ ਲਾਉਣ ਵਾਸਤੇ ਆ ਨਾਲ। ਤੇ ਇਹ ਵੀ ਆਪਾਂ ਲਾ ਕੇ ਵੇਖਦੇ ਆ ਕਿੱਦਾਂ ਦਾ ਹੈ। ਇਹ ਵੀ ਨਾਰਮਲੀ ਆ, ਈਜੀ ਆ, ਬਸ ਇੱਥੇ ਇਹਨੂੰ ਐਦਾਂ ਕ੍ਰਿੰਪ ਕਰਤਾ। ਉਹ ਵਾਹ ਯਾਰ, ਲੈ ਇਹਦਾ ਤਾਂ ਵਿਊ ਉਦੋਂ ਵੀ ਸੋਹਣਾ। ਲੈ ਦੋ ਦੋ ਸਕਰੀਨਾਂ ਇਕੱਠੀਆਂ ਆ ਜਾਂਦੀਆਂ। ਆਹ ਜਿਹੜਾ ਆਪਾਂ ਦੂਸਰਾ ਕੈਮਰਾ ਹੈ ਆਪਣਾ ਮੇਰੇ ਹੱਥ ਵਿੱਚ ਤੁਸੀਂ ਵੇਖ ਸਕਦੇ ਹੋ, ਆਹ ਵੇ ਆਹ ਵਾਲਾ, ਇਹਦਾ ਵਿਊ ਉਹ ਉੱਥੇ ਸਕਰੀਨ ਤੇ ਦੂਜਾ ਵਿਊ ਆ ਰਿਹਾ। ਇਹਦਾ ਵੀਰੇ ਸਭ ਤੋਂ ਵਧੀਆ ਮੈਨੂੰ ਪਤਾ ਕੀ ਬੈਨੀਫਿਟ ਲੱਗਾ, ਇੱਕ ਤਾਂ ਇੰਸਟਾਲ ਕਰਨਾ ਬਹੁਤ ਸੌਖਾ ਹੈ, ਬਹੁਤ ਜ਼ਿਆਦਾ ਈਜ਼ੀ ਇੰਸਟਾਲ ਕਰਨਾ ਮੈਨੂੰ ਤਾਂ ਲੱਗਾ ਹੈ, ਤੁਹਾਡੇ ਸਾਹਮਣੇ ਵੀਡੀਓ ਵਿੱਚ ਤੁਸੀਂ ਦੇਖ ਲਿਆ। ਨੰਬਰ 2 ਤੇ ਦੋਨਾਂ ਕੈਮਰਿਆਂ ਦਾ ਵਿਊ ਬਹੁਤ ਸੋਹਣਾ ਮੈਨੂੰ ਲੱਗਾ। ਇੱਕ ਆ ਜਿਹੜਾ ਬੈਕ ਕੈਮਰਾ, ਛੋਟਾ ਕੈਮਰਾ, ਇਹ ਵੀ ਤੁਸੀਂ ਵੇਖ ਰਹੇ ਸੀ, ਇਹਦਾ ਵਿਊ ਬਹੁਤ ਸੋਹਣਾ, ਇਹਦਾ ਦੋਨਾਂ ਦਾ ਵਿਊ ਬਹੁਤ ਸੋਹਣਾ। ਬਾਕੀ ਇਹਦੇ ਵਿੱਚ ਇੱਕ ਹੋਰ ਚੀਜ਼ ਆ, ਹੁਣ ਆਪਾਂ ਸਾਰਾ ਤੁਹਾਨੂੰ ਇੰਸਟਾਲ ਕਰਨਾ ਦੱਸਤਾ, ਹੁਣ ਇਹਨੂੰ ਆਪਾਂ ਚਲਾਉਣ ਦਾ ਤੁਹਾਨੂੰ ਮੈਂ ਦੱਸਦਾ।
ਫਿਰ ਇਹਦੇ ਬੈਟਰੀ ਬੈਕਅਪ ਵੀ ਹੈਗਾ ਹੈ। ਆਹ ਦੇਖੋ, ਬਿਨਾਂ ਬੈਟਰੀ ਤੋਂ ਹੀ ਚੱਲੀ ਜਾਂਦਾ ਸੀ। ਹੁਣ ਇਹਦੇ 'ਚ ਨਾ ਆਪਾਂ ਵੀਡੀਓ ਕਿਵੇਂ ਕੱਢਣੀ? ਵੀਡੀਓ ਆਪਾਂ ਇਹਦੇ ਨਾ ਜਿਹੜੀ ਕੱਢਣੀ ਹੈ ਨਾ ਇਹਦੀ ਵੀਡੀਓ, ਆ ਇੱਥੇ ਮੈਮਰੀ ਕਾਰਡ ਲੱਗਾ ਹੋਇਆ, ਇਹਦਾ ਮੈਮਰੀ ਕਾਰਡ ਆਪਾਂ ਕੱਢ ਲਿਆ, ਠੀਕ ਹੈ। ਇਹ ਆਪਣਾ ਮੈਮਰੀ ਕਾਰਡ ਕਿਸੇ ਵੀ ਆਪਾਂ ਮੋਬਾਈਲ 'ਚ ਪਾ ਕੇ ਜਿੱਥੇ ਮਰਜ਼ੀ ਆਪਦੀ ਵੀਡੀਓ ਵੇਖ ਸਕਦੇ। ਮੈਨੂੰ ਤਾਂ ਬਹੁਤ ਹੀ ਈਜ਼ੀ ਤੇ ਵਧੀਆ ਸਿਸਟਮ ਲੱਗਾ ਹੈ। ਤੇ ਪ੍ਰਾਈਸ ਦੀ ਗੱਲ ਕਰੀਏ ਤੇ ਬਹੁਤ ਲੋ ਪ੍ਰਾਈਸ ਤੋਂ ਹੈ। ਤਕਰੀਬਨ ਇਹ ਆਪਣੇ ਕੋਲ ਮਾਤਰ 1000-1200 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ। ਬਾਕੀ ਕੁਆਲਿਟੀ ਦੇ ਅਕੋਰਡਿੰਗ ਰੇਟ ਹਾਈ ਵੀ ਆ, ਘੱਟ ਵੀ ਆ। ਜੇ ਕਿਸੇ ਵੀ ਭਰਾ ਨੇ ਲੈਣਾ ਹੋਵੇ ਤੇ ਮੈਂ ਸਕਰੀਨ ਉੱਪਰ ਆਪਦਾ ਨੰਬਰ ਸ਼ੋਅ ਕਰ ਦੂੰਗਾ। ਮੈਂ ਸਕਰੀਨ ਉੱਪਰ ਮੇਰਾ ਨੰਬਰ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਇਹਦੇ ਤੇ ਮੈਨੂੰ ਕਾਲ ਕਰਕੇ ਆਰਡਰ ਕਰ ਸਕਦੇ ਹੋ। ਮੈਂ ਇਹ ਚੀਜ਼ ਨੂੰ ਅੱਜ ਦੇ ਸਮੇਂ ਵਿੱਚ ਬਹੁਤ ਵਧੀਆ ਚੀਜ਼ ਸਮਝਦਾ। ਕੋਈ ਮਤਲਬ ਕਿ ਥੋੜ੍ਹੇ ਜਿਹੇ ਪ੍ਰਾਈਜ਼ ਵਿੱਚ ਆਪਾਂ ਖੁਦ ਸੇਫ ਹੁੰਦੇ ਹੋਈਏ ਤੇ ਮੈਂ ਇਸ ਚੀਜ਼ ਨੂੰ ਬਹੁਤ ਹੀ ਅੱਛਾ ਸਮਝਦਾ। ਬਾਕੀ ਜੇ ਕਿਸੇ ਨੇ ਖਰੀਦਣਾ ਹੋਵੇ, ਮੈਨੂੰ ਕਾਲ ਕਰ ਸਕਦਾ। ਧੰਨਵਾਦ ਸਾਰਿਆਂ ਦਾ।